ਜੇ ਤੇਰੇ ਟੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਕੱਟ ਨਹੀਂ ਕੀਤਾ ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ ਆਹ ਡੇਰੇ ਬਾਪੇ ਨਾਨਕ ਕੋ ਚ ਇਦਾਂ ਦਾ ਕੱਟ ਕਰਕੇ ਖੰਡ ਪਾੜ ਕਰਾ ਤਾਂ ਗੁਰੂ ਸਾਹਿਬ ਨੂੰ ਸਿੱਧੇ ਚੁੱਕ ਕੇ ਕਰ ਤੇ ਮੈਂ ਨਾ ਕਤਲ ਕਰਵਾਇਆ ਤੇ ਨਾ ਮੈਂ ਕਦੇ ਮੇਰੇ ਪਰਿਵਾਰ ਨੇ ਕਦੇ ਦੂਜੀ ਜਨਾਨੀ ਨੂੰ ਕੱਟ ਕੀਤਾ ਮੈਂ ਰਾਜਨੀਤੀ ਛੱਡ ਕੇ ਘਰ ਬੈ ਜਾਵਾਂਗਾ ਵਾ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਤੇਰਾ ਐਮਐਲਏ ਕੀ ਕੰਮ ਆ ਰਿਹਾ ਤੇਰੇ ਬਾਪੇ ਨਾਨਕ ਦਾ ਪੁੱਇਆ ਕਾਤਲ ਐ ਤੇ ਫਿਰ ਸਾਡੀ ਨਾ ਸੁਣ ਆਪਣੇ ਐਮਐਲਏ ਦੀ ਤਾਂ ਸੁਣ ਲੈ ਉਹ ਕੀ ਕਰ ਰਿਹਾ ਤੇ ਜੇ ਐਮਐਲਏ ਦੀ ਵੀ ਨਹੀਂ ਸੁਣ ਸਕਣੀ ਫਿਰ ਸੁਣੋਗੇ ਵੀ ਕਿਦੀ ਇੱਕ ਤੁਹਾਡੀ ਸਰਕਾਰ ਦਾ ਪੁਰਜਾ ਬਣਾ ਅਹਿਮ ਪੁਰਜਾ ਵਾ ਉਹ ਵਿਚਾਰ ਸਾਡੇ ਤੋਂ ਵੀ ਪਹਿਲਾਂ ਰਵਾ ਪੁੰਦਾ ਸੀ कहने ओदी सुनी नहीं मैं सीआईडी ਨੂੰ ਕਹਿਣਾ ਚਾਹੁੰਨਾ ਆ ਲੋਕਾਂ ਦੀਆਂ ਭਾਵਨਾਵਾਂ ਮੈਂ ਨੋਟ ਕਰ ਲਵਾਂ ਕੋਈ ਮੈਮੋਰੰਡਮ ਨਹੀਂ ਹਾਂ ਦੇਣਾ ਅਸੀਂ ਮੰਗ ਕਰਨੇ ਆ ਸੀਬੀਆਈ ਇਹਦੀ ਇਨਕੁਆਰੀ ਕਰੇ ਕਿੰਨੇ ਨੇ ਕਤਲ ਕਰਵਾਏ ਨੇ ਕਿੰਨਿਆਂ ਲੋਕਾਂ ਦੇ ਘਰ ਇਹਨੇ ਜਾੜੇ ਨੇ ਜਿਹੜਾ ਲੋਕਾਂ ਦੇ ਘਰ ਜਾਂਦਾ ਉਹਦਾ ਆਪਣਾ ਘਰ ਤੇ ਨਹੀਂ ਵੱਸਦਾ ਰੱਬ ਦਾ ਸੂਲ ਹੈ 8 ਸਾਲ ਮੈਂ ਕਾਲੀ ਦਲ ਦੀਆਂ ਬਰੂਹਾਂ ਵਿੱਚ ਬੈਠ ਕੇ ਕਾਲੀ ਦਲ ਦੀ ਅਵਾਸ ਕੀਤੀ ਕਾਲੀ ਦਲ ਤੋਂ ਬਾਹਰ ਰਹਿ ਕੇ ਮੈਂ ਸਾਰਾ ਸੰਤਾਪ ਢਹਾਇਆ ਤੁਸੀਂ ਮੈਨੂੰ ਅਸ਼ੀਰਵਾਦ ਦਿੱਤੀ ਮੈਂ ਕੂਟ ਵਿੱਚੋਂ ਵੀ ਬਰੀ ਹੋ ਕੇ ਆਇਆ ਕਾਲ ਤਖਤ ਨੇ ਵੀ ਮੈਨੂੰ ਮaaf ਕਰ ਦਿੱਤਾ ਬਾਜ ਸੁਖੀ ਰੰਡਾਵੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਤੇਰਾ ਸੁਭਾਅ ਉਹ ਕਮਾੜਾ ਹੈ ਇੱਕ ਅਦਾਲਤ ਹੁੰਦੀ ਹੈ ਆ ਜਨਤਾ ਦੀ ਅਦਾਲਤ ਇੱਕ ਅਦਾਲਤ ਰੱਬ ਦੀ ਵੀ ਹੈ ਜਨਤਾ ਦੀ ਦਾਂਤ ਵੀ ਰੱਬ ਵਰਗੇ ਹੱਕਾ ਕੂਕ ਰੱਖਦੀ ਹੈ ਆ ਜਨਤਾ ਹੀ ਹੈ ਜਿੰਨੇ ਮੈਨੂੰ ਮੁੜ ਕੇ ਚਿੰਦਾ ਕੀਤਾ ਵਾ ਇਹ ਰੱਬ ਦੀ ਦੂਜੀ ਸ਼ਕਤੀ ਹੈ ਮੈਨੂੰ ਉਸ ਖੂਵੇ ਚ ਸੁੱਟ ਦਿੱਤਾ ਜਿੰਨੂੰ ਨਾ ਕੋਈ ਪੌੜੀ ਸੀ ਨਾ ਕੋ ਹੱਥ ਪਾਉਣ ਨੂੰ ਕੋਈ ਚੀਜ਼ ਨਜ਼ਰ ਆਉਂਦੀ ਸੀ ਪਰ ਤੁਸਾਂ ਲੋਕਾਂ ਨੇ ਮੈਨੂੰ ਉਸ ਖੂਵੇ ਚੋਂ ਕੱਢ ਲਿਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿੱਲ੍ਹਪੁਰ ਜੈ ਜੀ ਜਿੰਦਾਬਾ ਜਿੱਲ੍ਹਪੁਰ ਮੈਂ ਉਸ ਸਮੇਂ ਨਹੀਂ ਜਦੋਂ ਗੁਰਬੀਰ ਸਿੰਘ ਪਕੂ ਢਿਲਵਾ ਵਾਲੇ ਦਾ ਕਤਲ ਹੁੰਦਾ ਸ਼ਹੀਦ ਕਰ ਦਿੱਤਾ ਜਾਂਦਾ ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਪੋਸਟਮਾਰਟਮ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ ਅੰਨੇ ਵਾ ਗੋਲੀਆਂ ਚਲਾਈਆਂ ਅੰਨੇ ਵਾ ਉਹਨੂੰ ਵੱਟ ਟੱਕ ਦਿੱਤੀ ਜਿਹੜੇ ਘਰ ਵਾਲੇ ਪਰਿਵਾਰ ਵਾਲੇ ਨੇ ਉਹਨਾਂ ਦੇ ਬਿਆਨ ਤੁਸੀਂ ਸੁਣ ਹੀ ਲਏ ਨੇ ਵੀ ਸਾਡਾ ਭਰਾ ਦਾ ਕਾਕਲ ਜਿਹੜਾ ਵਾ ਸੁੱਖੀ ਰੰਧਾਵਾ ਦਾ ਕਾਲੀ ਦਲ ਨੇ ਐਸਾ ਕੰਡਾ ਘਰਾਓ ਕੀਤਾ ਉਸ ਵੇਲੇ ਉਹਨੇ ਕਿਹਾ ਸਾਡੇ ਵਰਕਰ ਦਾ ਕਾਕਲ ਸੋਖੀ ਰਹਿੰਦਾ ਆਵਾਵਾ ਇਹ ਉਦੋਂ ਕੈਪਟਨ ਦਾ ਕੈਬਨਟ ਵਜੀਰ ਸੀਗਾ ਉਹਦੇ ਵਿੱਚ ਪਟਿਆ ਉਹਨੂੰ ਸਾਫਤ ਕੀਤਾ ਸੁਨਿਲ ਜਾਖੜ ਨੇ ਉਹ ਵੀ ਕੈਬਨਟ ਦਾ ਵਜੀਰ ਸੀ ਇਹਨੇ ਤਰਲਾ ਮਾਰਿਆ ਮੰਨਤ ਕੀਤੀ ਰੌਲਾ ਪਾਇਆ ਤੇ ਮੈਂ ਕੈਬਨਟ ਦਾ ਵਜੀਰ ਆ ਹੁਣ ਮੇਰੀ ਇਨਕੁਆਰੀ ਖੁੱਲ ਕੇ ਮਿੱਤਰ ਪੱਚਾ ਹੋਵੇਗਾ ਕੱਬੀ ਗਈ ਅੱਜ ਮਾਰਨ ਵਾਲੇ ਕਹਿ ਰਹੇ ਨੇ ਕਿ ਸੁੱਖੀ ਨੇ ਸਾਡੇ ਕੋ ਮਰਵਾਇਆ ਘਰ ਵਾਲੇ ਕਹਿੰਦੇ ਨੇ ਸਾਡੇ ਭਰਾ ਨੂੰ ਇਹਨੇ ਮਰਵਾਇਆ ਤੇ ਮਗਰ ਕੀ ਲੈ ਜੀ ਗੱਲ ਆ ਜਨਤਾ ਵੀ ਕਹਿ ਰਹੀ ਹੈ ਭਈ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿਤੇ ਵੀ ਮਾਰੋ ਕਿਸੇ ਨੂੰ ਰਾਸੀ ਤਾਕਤ ਦੇ ਨਾਲ ਮਾਰੋ ਲੋਕਾਂ ਵੀ ਤਾਕਤ ਨਾਲ ਮਾਰੋ ਵੋਟਾਂ ના ਆ ਕੇ ਕੀਦਾ ਬੰਦਾ ਮਰ ਜਾਂਦਾ ਵਾ ਅਸੀਂ ਜਿੰਦਾ ਹੀ ਮਾਰਿਆ ਨਾ ਫੋਣ ਮੈਂ ਤੁਹਾਨੂੰ ਕਹਾਂ ਕਿ ਯਾਰ ਦੀ ਕੁੜੀ ਖਾਓ ਤੇ ਸੁੱਖੀ ਰੰਧਾਵੇ ਨੂੰ ਹਰਾਓ ਤੇ ਆਮ ਵਾਲੇ ਨੂੰ ਜਿਤਾ ਦਿਓ ਤੁਸੀਂ ਪੱਥਰ ਰੱਖ ਕੇ ਗੱਲ ਮੰਨ ਕੇ ਤੇ ਨੂੰ ਮੈਦਾਨ ਦੇ ਵਿਚਾਰਾਇਆ ਸਾਰੀ ਦੁਨੀਆ ਨੂੰ ਪਤਾ ਲੱਗਾ ਗਾਮਿਆਸੀ ਤੈਨੂੰ ਇਸ ਤਰ੍ਹਾਂ ਮਾਰਾਂਗੇ ਲੋਕਾਂ ਦਾ ਦਿਲ ਜਿੱਤ ਕੇ ਹੜ ਲਿਆਵਾਂਗੇ ਲੋਕ ਤੈਨੂੰ ਮੈਦਾਨ ਵਿੱਚ ਮਾਰਨਗੇ ਸਾਰੀ ਹਿੰਦੁਸਤਾਨ ਦੀ ਕਾਂਗਰਸ ਦੇਖੇਗੀ ਜਿਹੜਾ ਅੱਜ ਦਮ ਗਏ ਤੁਮ ਜੇ ਮਾਰਨਾ ਮਾ ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮੰਗਲੀ ਬੰਦਾ ਮਾਰਨ ਦਾ ਮੌਤ ਦਾ ਅਧਿਕਾਰ ਕੇਵਲ ਪ੍ਰਮਾਤਮਾ ਕੋਲ ਆ ਹਰ ਵੱਡੇ ਤੋਂ ਵੱਡੇ ਬੰਦੇ ਦੀ ਮੌਤ ਦਾ ਸਮਾਂ ਪ੍ਰਮਾਤਮਾ ਨੇ ਲਿਖਿਆ ਜਿਹੜਾ ਮੌਤ ਦੇ ਅਧਿਕਾਰ ਨੂੰ ਵਰਤਦਾ ਉਹ ਰੱਬ ਦੇ ਅਧਿਕਾਰ ਨੂੰ ਵਰਤਦਾ ਤੂੰ ਰੱਬ ਦੇ ਅਧਿਕਾਰ ਨੂੰ ਵਰਤ ਕੇ ਤੇ ਗੁਰਬੀਰ ਸਿੰਘ ਪਪੂ ਦਾ ਕਤਲ ਕਰਵਾਇਆ ਸਾਡਾ ਉਹ ਸ਼ਹੀਦ ਹੈ ਤੂੰ ਮਸ਼ਰਾਲੇ ਵਾਲੇ ਉਹ ਦੋਨੇ ਸੱਕੇ ਭੜਾ ਜਿੰਨਾ ਚੋਂਦੀ ਉਂਗਲ ਨਹੀਂ ਸੀ ਲੰਗਦੀ ਉਹਨੂੰ ਵੀ ਥਾਪੀ ਦਿੱਤੀ ਉਹਨੂੰ ਵੀ ਥਾਪੀ ਦਿੱਤੀ ਆਪਣੀ ਜ਼ਮੀਰ ਦੇ ਅੰਦਰ ਛਾਤੀ ਮਾਰ ਤੂੰ ਦੋਹੇ ਭਰਾ ਕਤਲ ਵੀ ਕਰਵਾਇਆ। ਬਾਕੀ ਨਿੱਕੇ ਮੂਟੇ ਤੇ ਬੜਾ ਕੁਝ ਕੀਤਾ। ਹੁਣ ਉਹ ਕਹਿ ਰਹੇ ਨੇ ਜੇ ਪੰਪੂ ਸਾਡੇ ਕੋਲੋਂ ਕਤਲ ਕਰਵਾ ਸਕਦਾ ਸਾਡੀ ਮਾਂ ਦਾ ਕਤਲ ਵੀ ਇਹਨੇ ਕੀਤਾ। ਉਹ ਜੇ ਮਰਦੇ ਆ ਤੇਰੀ ਸਰਕਾਰ ਰਹੀ ਏ। ਤੂੰ ਭਗਵਾਨ ਪੂਰੀਆ ਨੂੰ ਮਾਰ ਦਿੰਦਾ ਤਾਂ ਭਗਵਾਨ ਪੂਰੀਆ ਤੈਨੂੰ ਮਾਰ ਦਿੰਦਾ। ਉਹਦੀ ਮਾਂ ਦਾ ਕੀ ਕਸੂਰ ਆ? ਗਲਤ ਕੀਤਾ ਤੂੰ ਗਲਬੀਰ ਪੱਪੋ ਨੂੰ ਵੀ ਕਤਲ ਕਰਾ ਕੇ ਗਲਤ ਕੀਤਾ ਇੱਕ ਇਹ ਬਰੂ ਖਰਾਨੇ ਵਾਇਆ ਹੋਇਆ ਹੈ ਮੁਕਸਰ ਦੇ ਵਿੱਚ ਉੱਥੇ ਇਹ ਸੌਰਿਆਂ ਦੀ ਜ਼ਮੀਨ ਤੋਂ ਅਗਲੇ ਪਾਸੇ ਇੱਕ ਘਰ ਸੀਗਾ ਬੜਾ ਵੱਸਦਾ ਰਸਤਾ ਘਰ ਸੀਗਾ ਮੁਫਰ ਐਮ ਐਲ ਏ ਜਿਹੜਾ ਰਿਹਾ ਵਾ ਉਹਦੀ ਭੈਣ ਦਾ ਘਰ ਸੀਗਾ ਦੁਆਪੀ ਉਹ ਪੁੱਤੰ ਕਤਲ ਕਰਵਾਤਾ ਉੱਥੇ ਉਹਨਾਂ ਵੀ ਰੌਲਾ ਪਾਇਆ ਵੀ ਇੱਥੇ ਕਤਲ ਦਾ ਪਰਚਾ ਕਰਦੇ ਨੇ ਬੈਠ ਕੇ ਕਤਲ ਕਰਵਾਇਆ ਪਰ ਕਾਂਗਰਸ ਨੇ ਨਹੀਂ ਕੀਤਾ ਕਿਉਂਕਿ ਮਹਿਤਮਾ ਜਿਹੜਾ ਵਾ ਹੋਂਦਾ ਇਹਦੇ ਕੋਲ ਸੀਗਾ ਹੋਂਦੇ ਮਹਿਕਮੇ ਦੀ ਤੇ ਜਾਨ ਹੀ ਨਿਕਲ ਗਈ ਕੋਈ ਇਹ ਸੂਲ ਕੈਦਾ ਨਹੀਂ ਦਾ ਮਾਰੇ ਨੇ ਵੀ ਇਹਨਾਂ ਕੋਈ ਇਨਸਾਫ ਮੰਗਣਾ ਤਗੜੇ ਨੇ ਵੀ ਇਹਨਾਂ ਕੋਈ ਇਨਸਾਫ ਮੰਗਣਾ ਜੇ ਕਿਸੇ ਨੂੰ ਕੋਈ ਮਾਰਨ ਦਾ ਹੋਵੇ ਕਿੱਥੇ ਨੱਠਦਾ ਘਰ ਨੱਠਦਾ ਨਾ ਜੇ ਕਿਸੇ ਪੰਜਾਬ ਦੀ ਧਰਤੀ ਤੇ ਕਿਸੇ ਨੇ ਧੱਕਾ ਹੋਏਗਾ ਗਰੀਬ ਨਾ ਕਿੱਥੇ ਨੱਠੂਗਾ ਥਾਣੇ ਜਾਊਗਾ ਨਾ ਉਹ ਥਾਣੇ ਮਿਲ ਨੇ ਕ੍ਰਿਮੀਨਲ ਲੋਕਾਂ ਨੂੰ ਕੁਰਸੀਆਂ ਤੇ ਇਨਸਾਫ ਮੰਗਣ ਵਾਲੇ ਜਿਹੜੇ ਥੱਲੇ ਬੈਠੇ ਹੋ ਕਾਦਾ ਸਰਕਾਰ ਦਾ ਰਾਜ ਆ ਕਦੇ ਉੱਥੇ ਗੋਲੀ ਚੱਲ ਗਈ ਕਦੇ ਉੱਥੇ ਗੋਲੀ ਚੱਲ ਗਈ ਕਦਿਆ ਉਹਦੇ ਕੋਲ ਫਰੋਤੀ ਮੰਗ ਲਈ ਕਦਿਆ ਉਹਦੇ ਕੋਲ ਫਰੋਤੀ ਮੰਗ ਲਈ ਸੁੱਤੇ ਪਏ ਸਰਕਾਰ ਵਾਲਿਓ ਉਹ ਜੇ ਜੰਗਲ ਦਾ ਰਾਜ ਨਹੀਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਣਾ ਚਾਹੁੰਦਾ ਤੇਰਾ ਐਮਐਲਏ ਚੀਕਾ ਮਾਰ ਰਿਹਾ ਤੇਰੇ ਬਾਪੇ ਨਾਨਕ ਦਾ ਪੁੱਇਆ قاتਲ ਹੈ ਤੇ ਫਿਰ ਸਾਡੀ ਨਾ ਸੁਣ ਆਪਣੇ ਐਮਐਲਏ ਦੀ ਤਾਂ ਸੁਣ ਲੈ ਉਹ ਕੀ ਕਰ ਰਿਹਾ ਤੇ ਜੇ ਐਮਐਲਏ ਦੀ ਵੀ ਨਹੀਂ ਸੁਣ ਸਕਣੀ ਫਿਰ ਸੁਣੋਗੇ ਵੀ ਕਿਦੀ ਇੱਕ ਤੁਹਾਡੀ ਸਰਕਾਰ ਦਾ ਪੁਰਜਾ ਬੜਾ ਅਹਿਮ ਪੁਰਜਾ ਵਾ ਉਹ ਵਿਚਾਰ ਸਾਡੇ ਤੋਂ ਵੀ ਪਹਿਲਾਂ ਰਵਾ ਪੁੰਦਾ ਸੀ ਕਿਸ ਨੇ ਉਹ ਦੀ ਸੁਣੀ ਨਹੀਂ ਮੈਂ ਸੀਆਈਡੀ ਨੂੰ ਕਹਿਣਾ ਚਾਹੁੰਨਾ ਆ ਲੋਕਾਂ ਦੀਆਂ ਭਾਵਨਾਵਾਂ ਮੈਂ ਨੋਟ ਕਰ ਲਵਾਂ ਕੋਈ ਮੈਮੋਰੰਡਮ ਨਹੀਂ ਹਾਂ ਦੇਣਾ ਅਸੀਂ ਮੰਗ ਕਰਨੇ ਆ ਸੀਬੀਆਈ ਇਹਦੀ ਇਨਕੁਆਇਰੀ ਕਰੇ ਕਿੰਨੇ ਨੇ ਕਤਲ ਕਰਵਾਏ ਨੇ ਕਿੰਨਿਆਂ ਲੋਕਾਂ ਦੇ ਘਰ ਇਹਨੇ ਜਾੜੇ ਨੇ ਜਿਹੜਾ ਲੋਕਾਂ ਦੇ ਘਰ ਜਾਂਦਾ ਉਹਦਾ ਆਪਣਾ ਘਰ ਤੇ ਨਹੀਂ ਵੱਸਦਾ ਰੱਬ ਦਾ ਸੂਲ ਹੈ ਇਹਨੇ ਮੈਨੂੰ ਕਿਸ ਬਣਾਇਆ ਸੀ ਨਾ ਮੇਰੇ ਤੇ ਤੇ ਇੱਕ ਵਾਰ ਬਣਾਇਆ ਤੇ ਮੈਂ ਡਿੱਗਦਾ ਢਿੰਦਾ ਨਿਕਲ ਆਇਆ ਤੂੰ ਰੋਜ਼ ਮਰਨਾ ਵਾ ਤੇ ਰੋਜ਼ ਜੀਣਾ ਤੈਨੂੰ ਇਹ ਕੌਪ ਦਾ ਤੋਂ ਬਗੈਰ ਨਹੀਂ ਕੋਈ ਤੇਰਾ ਬਦਲ ਪੈਦਾ ਕਰ ਸਕਦਾ ਤੈਨੂੰ ਬਚਾ ਸਕਦਾ ਜੇ ਤੇਰੇ ਜੀ ਇਮਾਨਦਾਰੀ ਜੇ ਤੂੰ ਅਨੇ ਮ ਬਰੀਆਂ ਜੇ ਤੇਰੇ ਕੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਪੱਤ ਨਹੀਂ ਕੀਤਾ ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ ਆ ਡੇਰੇ ਬਾਬੇ ਨਾਨਕ ਕੋ ਚੈਦਾ ਦਾ ਕੱਟ ਕਰਕੇ ਖੰਡ ਪਾੜ ਕਰਾਂ ਤਾਂ ਗੁਰੂ ਸਾਹਿਬ ਨੂੰ ਸਿੱਧੇ ਚੁੱਕ ਕੇ ਕਰ ਤੇ ਮੈਂ ਨਾ ਕਤਲ ਕਰਵਾਇਆ ਤੇ ਨਾ ਮੈਂ ਕਦੇ ਮੇਰੇ ਪਰਿਵਾਰ ਨੇ ਕਿਸ ਦੂਜੀ ਜਨਾਨੀ ਨੂੰ ਕੱਟ ਕੀਤਾ ਮੈਂ ਰਾਜਨੀਤੀ ਛੱਡ ਕੇ ਘਰ ਬੈ ਜਾਵਾਂਗਾ ਜਿੰਦਾਬਾਦ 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 ਜੇ ਗੱਲਾਂ ਸੱਚੀਆਂ ਨੇ ਤੇ ਮੈਂ ਬਹੁਤਾ ਸਮਾਂ ਨਹੀਂ ਤੁਹਾਡਾ ਲਾਣਾ ਤਾਂ ਬੜੀ ਗਰਮੀ ਆ ਤੁਸੀਂ ਬਹੁਤ ਦੂਰ ਦੂਰ ਧੁੱਪੇ ਖਲੋਤੇ ਹੋ ਮੈਂ ਨਾਰਾ ਲਾਵਾਂਗਾ ਤੇ ਤੁਸੀਂ ਸਾਰਿਆਂ ਬਾਵਾ ਖੜੀਆਂ ਕਰਨੀਆਂ ਬੋਲੋ ਈਸਨ ਹਾਏ ਜੈ ਜੈਕਾਰ ਸ਼ਰਮ ਨਹੀਂ ਅਕਾਲੀ ਦਰ ਜਿੰਦਾਬਾਦ ਸ਼ਰਮ ਨਹੀਂ ਅਕਾਲੀ ਦਰ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਵਾਜਨ ਜਿੰਦਾਬਾਦ ਸਰਦਾਰ ਪ੍ਰਕਾਸ਼ ਸਿੰਘ ਵਾਜਨ ਜਿੰਦਾਬਾਦ ਬੋਲੋ ਆ ਫਿਰ ਅੱਜ ਦੇ ਇਸ ਇਕੱਠ ਰਾਹੀਂ ਇਹਨਾਂ ਕਤਲਾਂ ਦੀ ਸੀਬੀਆਈ ਦੀ ਇਨਕੁਆਰੀ ਦੀ ਮੰਗ ਕਰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਵਾ ਅਸੀਂ ਸੁੱਤੀਆਂ ਸਰਕਾਰ ਨੂੰ ਜਗਾਉਣਾ ਹੈ ਤੇ ਮੈਂ ਤੁਹਾਨੂੰ ਬੇਨਤੀ ਕਰਨਾ 27 ਤੱਕ ਇਹਨਾਂ ਦੇ ਉੱਤੇ ਚੜ ਜਾਣਾ 27 ਨੂੰ ਸਰਕਾਰ ਕਾਦੀ ਤਲ ਦੀ ਬਣਨੀ ਹੈ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਤਾਨੂੰ ਵੱਧ ਤੋਂ ਵੱਧ 10 ਸਵਾਰ ਤੰਗੀ ਦਵਾਂਗੇ ਕਿ ਫਲਾਣੇ ਥਾਂ ਕਾਨਫਰੰਸਾਂ ਪਹੁੰਚੋ ਫਲਾਣੇ ਥਾਂ ਮੀਟਿੰਗਾਂ ਉੱਥੇ ਪਹੁੰਚੋ ਫਲਾਣੇ ਥੰਨੇ ਤੇ ਪਹੁੰਚੋ ਆਪਣੇ ਗਾਦੇ ਨਾਲ ਪੁਰਿਆ ਜਾਣਾ ਮੈਂ ਜਦੋਂ ਕਾਫਲੇ ਚੱਲਦੇ ਨੇ ਤੇ ਕਾਫਲਿਆਂ ਮਲ ਵੇਖ ਕੇ ਕੁੱਤੇ ਰੂੰਡੀਆਂ ਤੇ ਚੜ ਜਾਂਦੇ ਨੇ ਤਾਂ ਮੂੰਹ ਕਰ ਕਰ ਪੌਂਕਦੇ ਪੌਂਕਣ ਵਾਲਾ ਨੂੰ ਨਹੀਂ ਦੇਖਣਾ ਚਾਹੀਦਾ अने राज्य में अॻिले अॻियां वाधे जा